ਨਾਮ ਜੀ ਮੇਰਾ ਕੁਲਵੀਰ ਸਿੰਘ ਹੈ ਜੀ।
ਤੇ ਕਿਹੜੀ ਕਿੰਨੀ ਕਲਾਸ ਪੜ੍ਹੇ ਹੋ ਤੁਸੀਂ?
ਮੈਂ ਪਲੱਸ ਟੂ ਕਰੀ ਹੈ ਜੀ।
ਜਿਹੜੀ ਖੇਤੀ ਕਰ ਰਹੇ ਹੋ, ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ? ਕੀ ਕੀ ਅੱਜ ਖੇਤੀ ਦੇ ਵਿੱਚ ਕੀ ਕੁਛ ਬੀਜਿਆ ਹੈ?
ਮੈਂ ਜੀ ਚਾਰ ਪੰਜ ਸਾਲ ਤੋਂ ਕਰ ਰਹੀ ਸਬਜ਼ੀ ਦੀ ਖੇਤੀ।
ਹੂੰ।
ਤੇ ਆਪਣੇ ਕੋਲ ਗੋਭੀ ਹੈ ਜੀ, ਸਿੰਗਰ ਹੈ ਜੀ, ਹਰਾ ਪਿਆਜ਼ ਹੈ, ਖੀਰਾ, ਮਿਰਚ ਹੈ, ਕੱਦੂ ਹੈ ਜੀ।
ਹੂੰ। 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 ਜੀ।
ਲਗਭਗ ਸਾਰੀ ਸਬਜ਼ੀਆਂ ਨੇ ਜੀ ਮੌਸਮ ਦੇ ਹਿਸਾਬ ਨਾਲ।
ਅੱਛਾ।
ਹਾਂ, ਅਸੀਂ ਕਈ ਸਾਲ ਤੋਂ ਸਬਜ਼ੀ ਦੀ ਖੇਤੀ ਕਰ ਰਹੇ ਹਾਂ ਜੀ।
ਤੇ ਵੇਚਦੇ ਕਿੱਥੇ ਜਾ ਕੇ ਇਹਨੂੰ ਮੰਡੀ ਦੇ ਵਿੱਚ?
ਵੇਚਦੇ ਜੀ ਅਸੀਂ ਕੁਛ ਪਾਤੜਾਂ ਵੇਚਦੇ ਹਾਂ ਜੀ ਤੇ ਆਪਦੇ ਆਪ ਜੀ, ਪੁਰਾਣੇ ਬੱਸ ਅੱਡੇ ਕੋਲੇ ਟਰਾਲੀ ਖੜਾ ਕੇ ਉੱਥੇ ਜੀ ਸਾਡੇ ਸਰਦਾਰ ਸਾਹਿਬ ਵੇਚਦੇ ਨੇ ਜੀ, ਮੇਰੇ ਫਾਦਰ ਸਾਹਿਬ।
ਆਪਦੇ ਆਪ ਹੀ ਖੁਦ ਟਰਾਲੀ? ਅੱਛਾ। ਹੂੰ। ਹੂੰ।
ਤੇ ਬਾਕੀ ਜੋ ਕੋਈ ਵੱਧ ਜਾਂਦੀ ਮਾੜੀ ਮੋਟੀ ਤਾਂ ਅਸੀਂ ਮੰਡੀ ਵੇਚ ਦਿੰਦੇ ਹਾਂ, ਨਹੀਂ ਅਸੀਂ ਆਪਦੀ ਆਪ ਵੇਚਦੇ ਹਾਂ ਖੁਦ।
ਮੰਡੀ ਤੇ ਤੇ ਰੋਡ ਤੇ ਖੜ ਕੇ ਵੇਚਣ ਦਾ ਕਿੰਨਾ ਫਰਕ ਹੈ?
ਮੰਡੀ ਤੇ ਰੋਡ ਦਾ ਬਹੁਤ ਫਰਕ ਹੈ ਜੀ।
ਹੂੰ।
ਜੋ ਪ੍ਰਵਾਸੀ ਵੀਰ ਕਮਾਈ ਕਰਦੇ ਨੇ ਜੀ, ਉਹ ਸਾਨੂੰ ਡਾਇਰੈਕਟ ਆਪ ਹੋ ਜਾਂਦੀ ਹੈ, ਅਸੀਂ ਆਪ ਵੇਚਦੇ ਹਾਂ ਜੀ।
ਜੀ। ਜੀ, ਮਿਹਨਤ ਕਿੰਨੀ ਕੁ ਹੈ?
ਮਿਹਨਤ ਬਹੁਤ ਹੈ ਜੀ।
ਤੇ ਖੇਤੀ ਦੇ ਧੰਦੇ 'ਚ ਲੱਗਦਾ ਵੀ ਲਾਹੇਵੰਦ ਹੈਗਾ, ਜਿਵੇਂ ਤੁਸੀਂ ਬੀਜ ਰਹੇ ਅੱਠ ਦਸ ਸਾਲ ਤੋਂ?
ਹਾਂਜੀ ਹਾਂ, ਇਹ ਖੇਤੀ ਤਾਂ ਤਾਂ ਲਾਹੇਵੰਦ ਹੈ ਜੀ ਜੇਕਰ ਆਪਾਂ ਇਹਨੂੰ ਆਪ ਕਮਾ ਕੇ ਆਪ ਵੇਚਾਂਗੇ, ਤੇ ਸਿੱਧਾ ਮੰਡੀਆਂ 'ਚ ਲਿਆ ਕੇ ਸੁੱਟਣ ਨਾਲੋਂ ਤਾਂ ਸਿੱਧਾ ਡਾਇਰੈਕਟ ਇਹਨੂੰ ਵੇਚਣ 'ਚ ਲਾਹਾ ਹੈ ਜੀ।
ਹਾਂ। ਰੋਜ਼ਗਾਰ ਵੀ ਦੇ ਰਹੇ ਹੋ ਨਾਲ ਲੋਕਾਂ ਨੂੰ ਇਹਦੇ ਵਿੱਚ?
ਹਾਂ, ਰੁਜ਼ਗਾਰ ਦੇ ਰਹੇ ਜੀ, ਮੇਰੇ ਕੋਲੇ ਘੱਟੋ ਘੱਟ ਦਸ ਬਾਰਾਂ ਬੰਦੇ ਜੀ ਪਰਮਾਨੈਂਟ ਪੱਕੇ ਕੰਮ ਕਰਦੇ ਨੇ।
ਪਰਮਾਨੈਂਟ ਨੇ? ਜੀ।
ਕੁਛ ਭੈਣਾਂ ਨੇ ਜੀ, ਕੁਛ ਵੀਰ ਨੇ ਜੀ, ਤੇ ਜੋ ਕਿ ਮੇਰੇ ਪਿੰਡ ਦੇ ਨੇ ਜ਼ਿਆਦੇ, ਤੇ ਉਹਨਾਂ ਨੂੰ ਅਸੀਂ ਰੁਜ਼ਗਾਰ ਦੇ ਰਹੇ ਹਾਂ।
ਹਾਂ। ਹੂੰ। ਜੀ। ਕਣਕ ਦੇ ਝੋਨੇ ਨਾਲ ਕਿੰਨਾ ਫਰਕ ਹੈਗਾ ਇਹਦੀ ਸਬਜ਼ੀ?
ਕਣਕ ਦੇ ਝੋਨੇ ਨਾਲੋਂ ਜੇ ਇਹਦਾ ਰੇਟ ਜੀ ਸਾਨੂੰ ਵਧੀਆ ਮਿਲ ਜੇ ਤਾਂ ਮੰਨ ਵੀ ਦੁੱਗਣਾ ਹੋ ਜਾਂਦਾ ਜੀ ਕਣਕ ਨਾਲੋਂ, ਤੇ ਨਹੀਂ ਲੋ ਕਣਕ ਬਰੋਬਰ ਦਾ ਹੋ ਜਾਂਦਾ ਜੀ ਇਹ।
ਹੂੰ। ਹੂੰ ਹੂੰ। ਪਾਣੀ ਦੀ ਬੱਚਤ ਵੀ ਲੱਗਦਾ ਜੀ ਕੀ
ਪਾਣੀ ਦੀ ਬੱਚਤ ਬਹੁਤ ਹੈ ਜੀ। ਪਾਣੀ ਦਾ ਤੁਸੀਂ ਜੀਰੀ ਦੇ ਮੁਕਾਬਲੇ ਲਾ ਲਓ ਜੀ, ਇਹਨੂੰ ਬਹੁਤ ਘੱਟ ਪ- ਪਾਣੀ ਲੱਗਦਾ ਜੀ।
ਜੀ ਜੀ। ਹੂੰ।
ਤਿੰਨ ਕੁ ਪਾਣੀ ਲੱਗਦਾ ਜੀ, ਚਾਰ ਕੰਮ ਨਾਰਮਲ ਸਬਜ਼ੀ ਨੂੰ।
ਕਿਸਾਨ ਕਿਵੇਂ ਆਉਂਦੇ ਫਿਰ ਇੱਧਰ ਫਸਲਾਂ ਬਾਰੇ?
ਕਿਸਾਨ ਬਾ ਮਿਹਨਤ ਕਰਨ ਤੋਂ ਹਰੇਕ ਬੰਦਾ ਜੀ ਚੱਲਦਾ ਹੈ।
ਹੂੰ।
ਇਸ ਕਰਕੇ ਇੱਕ ਥੋੜ੍ਹਾ ਜਿਹਾ ਇਹਦਾ ਕੋਈ ਫਿਕਸ ਰੇਟ ਨਹੀਂ ਹੈਗਾ ਜੀ ਸਬਜ਼ੀ ਦਾ।
ਰੇਟ ਵੀ। ਹੂੰ।
ਜਦੋਂ ਮੰਦਾ ਆਉਂਦਾ ਤਾਂ ਫਿਰ ਇਹ ਮਿੱਟੀ ਦੇ ਭਾਅ ਵਿਕਦੀ ਹੈ ਜੀ, ਉਦੋਂ ਬੰਦੇ ਦਾ ਮਨ ਟੁੱਟ ਜਾਂਦਾ ਜੀ।
ਜੀ। ਇਸ ਵਾਰ ਬੀਜਦੇ ਨਹੀਂ ਜ਼ਿਆਦਾ।
ਇਸ ਕਰਕੇ ਫਿਰ ਅਗਲਾ ਲਾਉਂਦਾ ਨਹੀਂ ਜੀ। ਅਸੀਂ ਤਾਂ ਇਹਨੂੰ ਪੱਕਾ ਲਾਉਂਦੇ ਜੀ ਹਰ ਸਾਲ,
ਤੁਸੀਂ ਵੱਧ ਹੋਵੇ ਰੇਟ ਘੱਟ ਹੋਵੇ, ਤੁਸੀਂ ਲਾਣੀ ਲਾਣੀ ਹੈ।
ਅਸੀਂ ਪੱਕੀ ਲਾਉਣੀ ਹੈ ਜੀ ਇਹ। ਆਪਣੇ ਛੇ
ਤੇ ਰੇਟ ਕੀ ਮਿਲ ਰਿਹਾ ਹੁਣ, ਜਿਵੇਂ ਗੋਭੀ ਦਾ ਰੇਟ ਮੰਨ ਲਈਏ ਆਪਾਂ ਮੰਡੀ ਦੇ ਵਿੱਚ?
ਗੋਭੀ ਦਾ ਜੀ ਇਸ ਟਾਈਮ ਮੰਦਾ ਹੈ ਜੀ, ਮੰਨ ਕੇ ਚੱਲੋ ਵੀ ਚਾਰ ਪੰਜ ਰੁਪਏ ਰੇਟ ਹੈ ਜੀ ਮੰਡੀ ਦਾ ਪਹਿਲਾਂ ਨਾਲੋਂ, ਪਿਛਲੇ ਸਾਲ ਦੇ ਮੁਕਾਬਲੇ ਜੀ।
ਹੂੰ। ਪਹਿਲਾਂ ਨਾਲ ਪਿਛਲੇ ਸਾਲ ਨਾਲ।
ਪਿਛਲੇ ਸਾਲ ਇਹਦੇ ਨਾਲ ਦਸ ਬਾਰਾਂ ਵਿਕਦੀ ਸੀ, ਤੇ ਇਸ ਕਰਕੇ ਅਸੀਂ ਆਪਣੀ ਆਪ ਵੇਚ ਰਹੇ ਹਾਂ ਜੀ।
ਹੂੰ।
ਉਹੀ ਮਾਰਕੀਟ ਚ ਲਾ ਲਓ ਵੀ ਆਪਦੇ ਆਪ ਵੇਚਦੇ ਹਾਂ ਜੀ ਸਿੱਧੀ ਡਾਇਰੈਕਟ।
ਮਤਲਬ ਆਮਦਨ ਹੈਗੀ ਆਪਾਂ ਨੂੰ ਜਿਵੇਂ ਦੇ।
ਆਮਦਨ ਹਾਂਜੀ ਹਾਂ, ਸਾਨੂੰ ਠੀਕ ਹੈ ਜੀ।
ਤੇ ਲੋਕਾਂ ਨੂੰ, ਕਿਸਾਨਾਂ ਨੂੰ ਕੀ ਅਪੀਲ ਤੁਸੀਂ ਕੀ ਕਰਦੇ ਹੋ ਜਿਹੜੇ ਕਿਸਾਨ ਹੋਰ ਨੇ?
ਅਪੀਲ ਤਾਂ ਇਹੀ ਕਰਨੇ ਨੇ ਜੀ ਵੀ ਜੇ ਸਬਜ਼ੀ ਦਾ ਖੇਤੀ ਚ ਆਉਣਾ ਹੈ ਤਾਂ ਸਬਜ਼ੀ ਲਾਓ ਤੇ ਆਪਣੇ ਆਪ ਵੇਚੋ ਹੀ ਸਿੱਧੀ, ਫਿਰ ਇਹ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ।
ਹੂੰ।
ਮਤਲਬ
ਤੇ ਇਹ 'ਚ ਰੇਹ ਖਾਦ ਜਾਂ ਕੀਟ
ਰੇਖਾ ਨਾਰਮਲ ਜੀ ਆਮ ਜਿਵੇਂ ਹੁੰਦਾ ਜੀ, ਕੋਈ ਬਾਹਲੀ ਉਹ ਨਹੀਂ ਹੁੰਦੀ ਹੈਗੀ।
ਕੀਟਨਾਸ਼ਕ ਵਗੈਰਾ ਦਾ ਵੀ
ਕੀਟਨਾਸ਼ਕ ਨਹੀਂ ਪੈਂਦਾ ਜੀ, ਕੀਟਨਾਸ਼ਕ ਇਸ ਲਈ ਪੈਂਦਾ ਕਿਉਂਕਿ ਠੰਡ ਹੁੰਦੀ, ਠੰਡ ਦੇ ਵਿੱਚ ਕੋਈ ਵੀ ਕੀਟਨਾਸ਼ਕ ਨਹੀਂ ਆਉਂਦਾ ਜੀ।
ਜਿਵੇਂ ਸਭ ਦੀ ਮੰਗ ਹੈ, ਸਰਕਾਰ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ?
ਸਰਕਾਰ ਨੂੰ ਤਾਂ ਇਹੀ ਮੰਗ ਹੈ ਜੀ, ਸਾਨੂੰ ਐਮ ਐਸ ਪੀ ਮਿਲਣਾ ਚਾਹੀਦਾ ਜੀ ਇੱਥੇ ਫਸਲਾਂ ਸਬਜ਼ੀਆਂ ਤੇ ਜੀ।
ਫਸਲਾਂ ਸਬਜ਼ੀ ਦੀ। ਹਾਂ।
ਜਿਹੜੀ ਸਾਡੀ ਫਸਲ ਆ ਲਾ ਲਓ ਵੀ ਮੰਡੀ 'ਚ ਰੁਲਣ ਲੱਗ ਰਹੀ ਹੈ, ਦੋ ਤਿੰਨ ਰੁਪਏ ਕਿੱਲੋ ਗੋਭੀ ਵਿਕ ਰਹੀ ਹੈ ਜੀ, ਕੋਈ ਉਹਦਾ ਫਿਕਸ ਰੇਟ ਹੋਵੇ ਵੀਹ ਰੁਪਏ ਜੀ ਉਹਦਾ ਘੱਟੋ ਘੱਟ, ਤਾਂ ਸਾਡਾ ਆਪਣਾ ਸਾਨੂੰ ਘਾਟਾ ਨਾ ਜਾਵੇ ਜੀ।
ਹਾਂ। ਹੂੰ।
ਬਾਹਰ ਕਿਉਂ ਨਹੀਂ ਸੋਚਿਆ ਬਾਹਰ ਜਾਣ ਬਾਰੇ?
ਤੇ ਬਾਹਰ ਨਾਲੋਂ ਠੀਕ ਹੈ ਜੀ, ਉਰੇ ਆਪਦੇ ਪਰਿਵਾਰ ਚ ਹੈ ਜੀ, ਆਪਦੇ ਪਿੰਡ ਦੇ ਨਾਲ ਜੀ, ਲਾ ਲਓ ਸਕੇ ਸੰਬੰਧੀਆਂ ਜਾਂ ਜੀ, ਸੁੱਖ ਦੁੱਖ ਚ ਆਪਦੇ ਘਰੇ ਆ, ਰੁਜ਼ਗਾਰ ਵਧੀਆ ਜੀ ਸਬਜ਼ੀ ਦਾ ਇਹ ਤੇ ਆਪਦਾ ਠੀਕ ਹੈ ਜੀ, ਵਧੀਆ।
ਹੂੰ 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 ਕਿਸਾਨ ਮਤਲਬ ਕਿ ਨਹੀਂ ਆਉਂਦੇ ਜ਼ਿਆਦਾ ਵੀ ਸਬਜ਼ੀ ਦਾ ਕਿੱਤਾ ਹੈ ਨਹੀਂ ਵਧੀਆ ਲੱਗਦਾ
ਬਸ ਮਿਹਨਤ ਤਾਂ ਹਰੇਕ ਬੰਦਾ ਜੀ ਉਹ ਕਰਦਾ ਜੀ, ਮਿਹਨਤ ਬਹੁਤ ਹੈ ਜੀ ਇਹਦੇ ਵਿੱਚ।
ਕਰਨੀ ਚਾਹੀਦੀ ਹੈ ਕਿਸਾਨ ਨੂੰ, ਕਰਾਉਣਾ ਚਾਹੀਦਾ।
ਤੇ ਹਾਂ, ਸਰਕਾਰ ਨੂੰ ਜੀ ਇਹ ਤਾਂ ਕਿਸਾਨ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਉਣ ਜੀ ਤੇ ਆਪਦਾ ਕਰਨ ਜੀ।
ਹੂੰ ਜੀ, ਕਿਹੜਾ ਪਿੰਡ ਹੈ?
ਪਿੰਡ ਹਜੇ ਪੜਤਾ ਹੀ ਹੈ। ਮੇਰਾ ਨਾਮ ਗੁਰਤੇਜ ਸਿੰਘ।
ਗੁਰਤੇਜ ਸਿੰਘ, ਕਿੰਨੇ ਚਿਰ ਤੋਂ?
ਤਿੰਨ ਚਾਰ ਸਾਲ ਹੋ ਗਏ।
ਕਾਹਦੀ ਖੇਤੀ ਜਿਹੜੀ ਹੁੰਦੀ ਹੈ ਇੱਥੇ ਜ਼ਿਆਦਾਤਰ?
ਅਸੀਂ ਸਬਜ਼ੀ ਦੀ ਖੇਤੀ ਕਰਦੇ ਹਾਂ, ਵਿੱਚ ਦੂਈ ਵੀ ਹੋ ਜਾਂਦੀ ਹੈ ਦੂਸਰੀ ਵੀ।
ਤੇ ਰੁਜ਼ਗਾਰ ਤੁਹਾਨੂੰ ਮਿਲ ਰਿਹਾ ਤੇ ਵਧੀਆ?
ਹਾਂ, ਰੁਜ਼ਗਾਰ ਵਧੀਆ ਮਿਲਦਾ ਜੀ, ਆਪਦਾ ਦਿਹਾੜੀ ਆਪਣੀ ਮਿਲ ਜਾਂਦੀ ਹੈ।
ਕੀ ਸਬਜ਼ੀ ਦਾ ਜਿਵੇਂ ਲੱਗਦਾ ਫਾਇਦਾ ਹੈਗਾ ਸਬਜ਼ੀ ਵਿੱਚ?
ਸਬਜ਼ੀ ਦਾ ਫਾਇਦਾ ਤਾਂ ਹੈ ਜੀ, ਰੇਟ ਮਿਲੇ।
ਰੇਟ ਨਹੀਂ ਮਿਲਦਾ।
ਹਾਂ, ਹੁਣ ਰੇਟ ਹੁਣ ਜਿੰਨੀ ਬੰਦਾ ਹੋ ਰਿਹਾ ਜੀ।
ਪਾਣੀ ਦੀ ਬੱਚਤ ਤਾਂ ਹੈਗੀ ਹੈ ਨਾ ਇਹਦੇ 'ਚ?
ਪਾਣੀ ਦੀ ਬਹੁਤ ਜ਼ਿਆਦਾ ਬਚਤ ਹੈ ਜੀ।
ਹੂੰ ਕਿਸਾਨ ਕਿਉਂ ਨਹੀਂ ਆਉਂਦੇ ਫਿਰ ਇੱਧਰ ਕਿਸਾਨ?
ਪਾਣੀ ਕਿਸਾਨ ਬਸ ਇੱਕ ਤਾਂ ਜੀ ਬਾਹਲੇ ਦਾ ਸਾਨੂੰ ਮੰਦਰ ਨੇ ਵੀ ਟਰਾਲੇ ਲੱਤੇ ਵੇਚੀਏ, ਬਾਹਲੇ ਸਾਡੇ ਵਿੱਚ ਹੈਗੇ ਨੇ ਹਜੇ, ਜੇ ਵੇਚ ਵੇਚ ਉਹ ਵੇ- ਵੇ- ਬੀਜ ਵੀ ਲੈਂਦੇ ਨੇ, ਸਬਜ਼ੀ ਮੰਡੀ ਦੇ ਵੇਚ ਕੇ ਆਉਂਦੇ ਨੇ ਉਹ, ਫਿਰ ਦੂਜੇ ਸਾਲ ਵੇਚ ਵੇਚਦੇ ਨਹੀਂ ਹੈਗੇ।
ਹੂੰ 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 ਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਸੀ ਇੱਧਰ?
ਅਸੀਂ ਤਾਂ ਇਹ ਕਹਿੰਦੇ ਵੀ ਸਭ ਨੂੰ ਆਪਦਾ ਆਪਦਾ ਕਰਨਾ, ਆਪਦਾ ਕੰਮ ਦਾ ਕੋਈ ਮੀਨਾ ਨਹੀਂ ਜੀ, ਆਪਦਾ ਕੰਮ ਕਰੋ, ਆਪਦਾ ਮੰਡੀ ਵਿੱਚ ਕੀ ਹੋ ਜੀ, ਆਪਦਾ ਟਰਾਲੀ ਪਾ ਕੇ ਵੇਚ ਲਓ।
ਹੂੰ ਠੀਕ ਹੈ।
ਹਾਂ ਜੀ।
ਕਿੰਨੇ ਕੁ ਜਾਂ ਮਜਬੂਰੀ ਹੈ?
ਦੇਖੋ ਕਿੰਨਾ ਕੁਛ ਪਾਲ ਰਿਹਾ ਜੀ, ਕਿ ਤੁਹਾਡੇ ਸਾਹਮਣੇ ਹੀ ਹੈ ਜੀ। ਬਹੁਤ ਖੇਤੀ ਕਰ ਰਿਹਾ, ਕਿਵੇਂ ਵੱਢਦਾ ਕਿਵੇਂ। ਤੁਹਾਨੂੰ ਅੱਜ ਕੱਲ੍ਹ ਠੰਡ ਦੇ ਵਿੱਚ ਬਹੁਤ ਉਹ ਆ ਜੀ ਔਖਾ।
ਮੂਲਾ ਬੂਰਾ ਮੁੱਲ ਮਿਲਦਾ ਇਹਨਾਂ ਨੂੰ? ਨਹੀਂ ਲੱਗਦਾ।
ਨਹੀਂ ਲੱਗਦਾ ਜੀ।
ਕੀ ਹੋਣਾ ਚਾਹੀਦਾ ਹੈ?
ਇਹ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਆਹ ਦੇਖੋ
ਹਾਂ,
ਜਿਹੜੇ ਕਾਨੂੰਨ ਨੇ ਵਾਪਸ ਲੈ ਲੈਣਾ, ਕਿਸਾਨ ਵੀ, ਜਿਹੜਾ ਆਮ ਬੰਦਾ ਵੀ ਹੈ, ਸਾਰਿਆਂ ਨੂੰ ਫਾਇਦਾ ਹੋ ਜੇ।
ਦੋ ਪਾ ਦੇ ਹੈ ਜੀ। ਹਾਂ, ਜਿਵੇਂ ਹੁਣ ਆਹ ਵੇਚ ਲਿਆ ਕੇ ਐਂ ਹੀ ਵੇਚੀ ਜਾਣ ਉਹ ਵੀ ਸਾਰੇ। ਕਣਕ ਲਿਆ ਕੇ ਉਰੇ ਧਰ ਲੈਣ ਤੇਰੀ ਚੁੱਕ ਕੇ ਖਾਓ ਚੱਕੋ ਐਂ ਸਾਰੇ।
ਬੋਲੀਆਂ ਆ ਗਈਆਂ ਨਹੀਂ? ਬੋਲੀਆਂ ਕਿ ਨਹੀਂ ਆ ਗਈਆਂ?
ਨਹੀਂ ਨਹੀਂ, ਦੇ ਬੰਦਾ ਮੁੰਡਿਆ
ਆ ਜਾ।
ਇੰਨੀ ਹੋ ਗਈ।
ਠੀਕ ਹੈ ਜੀ। ਕਿਸ ਚੀਜ਼ ਦੀ ਪੁੱਛਣੇ ਹੋ?
ਤਾਜ਼ੀ ਹੈਗੀ ਇੱਕ ਤਾਂ ਇਹ?
ਤਾਜ਼ੀ ਹੈ ਜੀ, ਸਸਤੀ ਵੀ ਹੋ ਰਹੀ ਹੈ।
ਰੇਟ ਇਹਨਾਂ ਦੇ ਰੇਟ?
ਰੇਟ ਬਹੁਤ ਰੀਜ਼ਨੇਬਲ ਹੋ ਰਹੇ ਨੇ ਹੁਣ ਤਾਂ ਮਾਰਕੀਟ 'ਚ। ਇੱਥੇ ਤਾਂ ਦਸ ਕੁ ਰੁਪਏ ਦਿੰਦੇ ਨੇ ਜੀ, ਉਹ ਬਾਜ਼ਾਰ ਉੱਥੇ ਕਹਿੰਦੇ ਬੋਲੀ ਦੇ ਤਾਂ ਤਿੰਨ ਚਾਰ ਰੁਪਏ ਕਿਲੋ ਵਿਕ ਰਹੀ ਹੈ।
ਡੇਲੀ ਲੈ ਕੇ ਆਉਂਦੇ ਨੇ ਤੋੜ ਕੇ ਇਹ?
ਹੈ ਜੀ।
ਇਹ ਡੇਲੀ ਲੈ ਕੇ ਆਉਂਦੇ ਨੇ?
ਇਹ ਤਾਂ ਇਹਨਾਂ ਦੀ ਆਪਦੀ ਹੁੰਦੀ ਹੈ ਸਾਡੇ।
ਰੋਜ਼ ਰੋਜ਼ ਲੈ ਕੇ ਆਉਂਦੇ ਨੇ ਡੇਲੀ?
ਰੋਜ਼ ਲੈ ਕੇ ਆਉਂਦੇ ਫਰੈਸ਼ ਐਨ ਤਾਜ਼ੀ।
ਤਾਜ਼ੀ ਹੁੰਦੀ ਹੈ।
ਬਸ ਜਿੰਨੀਆਂ ਕੁ ਹੁੰਦੀਆਂ ਨੇ ਸਬਜ਼ੀ ਮੰਡੀ ਚੋਂ ਨਹੀਂ ਲੈ ਕੇ ਆਉਂਦੇ, ਇਹਨਾਂ ਦੀ ਤਾਂ ਫਰੈਸ਼ ਚਾਰ ਕੁ ਚੀਜ਼ਾਂ ਹੀ ਹੁੰਦੀਆਂ ਨੇ, ਗੋਭੀ, ਪੱਤ ਗੋਭੀ ਤੇ ਇੱਕ ਆਹ ਕੀ ਕਹਿੰਦੇ ਨੇ ਚੁਕੰਦਰ, ਪਿਆਜ਼। ਪਿਆਜ਼ ਤਾਜ਼ੀ ਲੈ ਕੇ ਆਏ ਨੇ।
ਇਹ ਕਹਿੰਦੇ ਸਾਨੂੰ
ਇਹ ਤਾਂ ਸਰਕਾਰ ਦੀ ਨੀਤੀ ਉਹ ਨੇ ਗੀ
ਪਾਲਿਸੀਆਂ।
ਪਾਲਿਸੀਆਂ ਕਹਿ ਲਓ ਜਾਂ ਸੀਜ਼ਨ ਕਹਿ ਲਓ, ਹੁਣ ਸੀਜ਼ਨ ਹੈ, ਮੰਦੀਆਂ ਨੇ। ਸੌ ਸੌ ਰੁਪਏ ਕਿਲੋ ਵੀ ਖਾਈਏ ਆਪਾਂ ਗੋਭੀ, ਸੌ ਸੌ ਰੁਪਏ ਕਿਲੋ ਵੀ ਖਾਈਏ, ਅੱਸੀ ਰੁਪਏ ਸਰਦੀਆਂ 'ਚ ਪ੍ਰੋਡਕਸ਼ਨ ਵੱਧ ਹੋ ਜਾਂਦੀ ਹੈ, ਪੈਦਾਵਾਰ ਜ਼ਿਆਦਾ ਹੋ ਜਾਂਦੀ ਹੈ, ਤਾਂ ਇਹ ਕਰਕੇ ਉਹ ਹੋ ਜਾਂਦਾ।
ਹਾਂ, ਰੱਜ ਰੇਟ ਨਹੀਂ ਮਿਲਦਾ ਉਹਨਾਂ।
ਗੁਰਤੇਜ ਸਿੰਘ ਜੀ, ਪਿੰਡ ਰਾਮਪੁਰ ਦਗਾਲ ਜੀ।
ਕਿੰਨੇ ਚਿਰ ਤੋਂ ਜਿਹੜੀ ਸਬਜ਼ੀ ਦੀ ਖੇਤੀ ਕਰਦੇ?
ਆਪਾਂ ਸੱਤ ਸਾਲ ਤੋਂ ਖੇਤੀ ਕਰ ਰਹੇ ਹਾਂ ਜੀ।
ਤੇ ਕਈ ਕਿੰਨੀ ਖੇਤੀ ਕਾਹਦੀ ਕਾਹਦੀ ਹੁੰਦੀ ਹੈ?
ਆਪਣੇ ਟੋਟਲ ਅਠਾਰਾਂ ਵੈਰਾਈਟੀਆਂ ਦੀ ਅਸੀਂ ਖੇਤੀ ਕਰਦੇ ਹਾਂ ਜੀ।
ਕਿਹੜੀ ਕਿਹੜੀ ਦੱਸੋ?
ਆਪਾਂ ਕਰਦੇ ਹਾਂ ਸ਼ਿਮਲਾ ਮਿਰਚ, ਭਿੰਡੀ, ਚੌਲਾ, ਕੱਦੂ ਤੇ ਬਤਾਊਂ, ਗੋਭੀ, ਇਹ ਕਰਦੇ ਹਾਂ।
ਕਿੱਥੇ ਵੇਚਦੇ ਹੋ ਫਿਰ ਲੈ ਕੇ, ਮੰਡੀ 'ਚ ਜਾਂ?
ਅਸੀਂ ਵੈਸੇ ਤਾਂ ਜੀ ਟਰਾਲੀ 'ਚ ਹੀ ਵੇਚਦੇ ਹਾਂ ਆਪਣੀ ਆਪ, ਜਿਹੜੀ ਵਾਧੂ ਹੋ ਜਾਂਦੀ ਉਹ ਮੰਡੀ ਵੇਚ ਦਿੰਦੇ ਹਾਂ।
ਆਪ ਕਿਉਂ ਵੇਚਦੇ ਹੋ ਜਾਂ ਮੰਡੀ ਕਿਉਂ ਨਹੀਂ ਵੇਚਦੇ?
ਮੰਡੀ ਦੇ ਵਿੱਚ ਆਪਾਂ ਨੂੰ ਰੇਟ ਨਹੀਂ ਮਿਲਦਾ ਜੀ ਸਹੀ। ਜੇ ਗਵਰਨਮੈਂਟ, ਪੰਜਾਬ ਸਰਕਾਰ ਇਹਦੇ ਉੱਤੇ ਐਮਐਸਪੀ ਲਾਗੂ ਕਰਦੇ ਵੀ ਇੰਨੇ ਦੀ ਤੁਹਾਨੂੰ ਵਿਕੂਗੀ, ਤਾਂ ਮੰਨ ਲਓ ਜੀ ਪਾਣੀ ਦਾ ਵੀ ਫਾਇਦਾ ਤੇ ਕਿਸਾਨ ਇੱਧਰ ਬਦਲਾ ਦੇ ਉਹਦੇ ਵਿੱਚ ਆ ਜਾਣਗੇ।
ਵਾਧਾ ਘਾਟਾ ਵੀ ਸਬਜ਼ੀ 'ਚ ਹੈਗਾ?
ਸਾਰੀ ਘੱਟ ਹੀ ਹੈ ਜੀ ਐਤਕੀ ਵਾਰ ਤਾਂ।
ਕੀ ਗੱਲ?
ਅ, ਰੇਟ ਨਹੀਂ ਮਿਲ ਰਿਹਾ ਜੀ ਬਿਲਕੁਲ ਵੀ।
ਕੀ ਹੋਣਾ ਚਾਹੀਦਾ ਸਰਕਾਰ ਵੱਲੋਂ?
ਸਰਕਾਰ ਵੱਲੋਂ ਐਮਐਸਪੀ ਦੇ ਉੱਤੇ ਲਾਗੂ ਹੋਣੀ ਚਾਹੀਦੀ ਹੈ ਜੀ ਵੀ ਇਦੋਂ ਘੱਟ ਕੋਈ ਵੇਚੂਗਾ ਨਹੀਂ, ਖਰੀਦੂਗਾ ਨਹੀਂ।
ਸੱਤ ਅੱਠ ਸਾਲ ਤੋਂ ਖੇਤੀ ਕਰ ਰਹੇ ਹੋ?
ਹਾਂਜੀ ਹਾਂਜੀ।
ਸਰਕਾਰਾਂ ਕਿਉਂ ਨਹੀਂ ਇੱਧਰ ਧਿਆਨ ਦਿੰਦੀਆਂ ਵੀ ਸਬਜ਼ੀ ਤੇ?
ਕੋਈ ਗੌਰ ਨਹੀਂ ਕਰ ਰਿਹਾ ਜੀ ਜ਼ਿਮੀਂਦਾਰ ਦੀ, ਮੰਨ ਲਓ ਵੀ ਤਾਂ ਹੀ ਧਰਨੇ ਲੱਗਦੇ ਨੇ ਜੀ, ਤਾਂ ਹੀ ਸਾਰਾ ਕੁਝ ਹੁੰਦਾ ਜੀ। ਕਾਰਨ ਤਾਂ ਜੀ ਬਸ ਇਹਦਾ ਐਮਐਸਪੀ ਨਹੀਂ ਹੈਗੀ ਜੀ, ਉਹ ਤੇ ਐਵੇਂ ਚਲੋ ਪੱਕਾ ਆਪਾਂ ਨੂੰ ਮਿਲ ਜਾਂਦਾ ਰੇਟ, ਬਸ ਉਹਦੇ ਕਰਕੇ।
ਜਿਵੇਂ ਪਾਣੀ ਦਾ ਥੱਲੇ ਜਾ ਰਿਹਾ ਹੈ।
ਹਾਂਜੀ ਹਾਂਜੀ।
ਇਹ ਸਬਜ਼ੀਆਂ ਨਾਲ ਕਿੰਨਾ ਫਰਕ ਹੈ ਪਾਣੀ ਦਾ?
ਇਹਦਾ ਪਾਣੀ ਬਿਲਕੁਲ ਨਹੀਂ, ਸਾਰਾ ਸਰਦੀ ਦਾ ਪਾਣੀ ਲੱਗਦਾ ਹੀ ਕੋਈ ਨਹੀਂ ਜੀ ਇਹਨੂੰ।
ਜੇ ਸਰਕਾਰਾਂ ਰੇਟ ਦੇ ਦੇਣ ਫਿਰ ਕਿੰਨਾ ਕੁ-
ਫੇਰ ਤਾਂ ਲੋਕ ਅੱਧੋ ਅੱਧ ਆ ਜਾਣਗੇ ਜੀ ਇੱਧਰ।
ਕੀ ਹੋਣਾ ਚਾਹੀਦਾ?
ਬਸ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ ਜੀ ਤੇ ਕਿਸਾਨ ਆਪੇ ਆਪ ਆਪਣਾ ਆਪ ਆ ਜਾਣਗੇ ਜੀ।
ਜੇ ਸਰਕਾਰ ਨੇ ਨਾ ਧਿਆਨ ਦਿੱਤਾ ਤਾਂ ਕਿੰਨਾ ਲੱਗਦਾ ਕਿਸਾਨਾਂ ਨੂੰ ਬਹੁਤ ਵੱਡਾ?
ਬਹੁਤ ਵੱਡਾ ਘਾਟਾ ਜੀ, ਕੋਈ ਇੱਧਰ ਆਉਣੀ ਨਹੀਂ ਜੀ ਇਸ ਕੰਮ ਵਾਲੇ ਪਾਸੇ।
ਛੱਡ ਸਕਦੇ ਨੇ?
ਛੱਡ ਸਕਦੇ ਨੇ, ਸਾਰੇ ਛੱਡਣ ਦੇ ਕਿਨਾਰੇ ਨੇ ਜੀ, ਬਾਹਣ ਲੱਗ ਰਹੇ ਨੇ ਲੋਕ। ਆ ਵੀਡੀਓ ਦੇਖ ਰਹੇ ਹੋ ਤੁਸੀਂ, ਬਾਹਰੇ ਨੇ ਜੀ ਗੋਭੀ ਨੂੰ।
ਹੁਣ ਤੁਹਾਨੂੰ ਕਿੰਨਾ ਰੇਟ ਮਿਲ ਰਿਹਾ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਤਿੰਨ ਤੋਂ ਪੰਜ ਰੁਪਏ ਤੱਕ ਵਿਕਦੀ ਹੈ ਜੀ।
ਬਸ?
ਹਾਂਜੀ।
ਪੂਰਾ ਹੋ ਜਾਂਦਾ ਘਰ ਇਹਦੇ?
ਨਾ ਜੀ, ਇਹਦੇ ਨਾਲ ਕੀ ਪੂਰਾ ਹੋਣਾ ਜੀ।
ਕਿੰਨੇ ਕੁ ਬੰਦੇ ਲੇਬਰ ਦੇ ਤੁਸੀਂ ਕੰਮ?
ਲੇਬਰ ਸੱਤ ਬੰਦੇ ਨੇ ਜੀ।